ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia tv. ਮੈਂ ਪਰਮਵੀਰ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਪ੍ਰੋਗਰਾਮ Prime Parvas ਗੱਲ ਤੇ ਹੱਲ। ਨਵਜੋਤ ਸਿੰਘ ਕੈਲੇ ਹਮੇਸ਼ਾ ਦੀ ਤਰ੍ਹਾਂ ਮੈਲਬਨ ਆਸਟ੍ਰੇਲੀਆ ਦੀ ਖੂਬਸੂਰਤ ਧਰਤੀ ਤੋਂ ਆਪਣੇ ਨਾਲ ਹੁੰਦੇ ਆ। ਤੇ ਨਵਜੋਤ ਭਾਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਤੇ ਪ੍ਰਾਈਮ ਏਸ਼ੀਆ ਦੇਖਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਆਦਰ ਸਤਿਕਾਰ।
ਮੈਂ ਅੱਜ ਕੈਨੇਡਾ ਦੀਆਂ ਗੱਲਾਂ ਛੇੜਨੀਆਂ ਨਹੀਂ, ਕਿਉਂਕਿ ਉਹ ਅਗਲੇ ਹਫਤੇ ਛੇੜਾਂਗੇ। ਆਪਾਂ ਅੱਜ ਦੱਸਣਾ ਨਹੀਂ ਕਿ ਅਗਲੇ ਹਫਤੇ ਕਿਉਂ ਛੇੜਨੀਆਂ, ਤੇ ਸਿੱਧਾ ਆਸਟ੍ਰੇਲੀਆ ਤੇ ਆਉਣਾ, ਕਿਉਂਕਿ ਕੈਨੇਡਾ ਦੇ ਵਿੱਚ ਜੋ ਕੁਝ ਘਟ ਰਿਹਾ, ਵਾਪਰ ਰਿਹਾ ਪ੍ਰਵਾਸ ਸੰਬੰਧੀ, ਪੰਜਾਬੀਆਂ ਸੰਬੰਧੀ, ਅਫਵਾਹਾਂ ਕਿੰਨੀਆਂ ਕੁ, ਸੱਚਾਈਆਂ ਕਿੰਨੀਆਂ ਕੁ, ਅਗਲੇ ਹਫਤੇ ਗੱਲਬਾਤ ਕਰਾਂਗੇ। ਪਰ ਅੱਜ ਆਸਟ੍ਰੇਲੀਆ ਦੀ ਇੱਕ ਗੱਲ ਫੇਰ ਕਰਨੀ ਹੈ। ਤੁਸੀਂ ਕਈ ਪ੍ਰੋਗਰਾਮਾਂ ਦੇ ਵਿੱਚ ਪਹਿਲਾਂ ਵੀ ਆਖਿਆ ਸੀ, ਡਿਪਲੋਮਾ ਡਿਗਰੀ, ਡਿਪਲੋਮੇ ਦੇ ਵਿੱਚ ਐਡਮਿਸ਼ਨ ਮਿਲਦਾ ਤਾਂ ਕਿੰਨੇ ਕੁ ਪਰਸੈਂਟ ਵੀਜ਼ੇ ਦੇ ਅਸਾਰ ਨੇ ਜਾਂ ਰੇਸ਼ੋ, ਕਿਉਂਕਿ ਤੁਸੀਂ ਕਿਹੜਾ ਅੰਦਾਜ਼ਾ ਲਾ ਕੇ ਦੱਸਣਾ, ਤੁਸੀਂ ਕਿਹੜਾ ਥਾਲੀ 'ਚ ਦਿਖਾਉਣਾ ਹੈ ਜਾਂ ਅੰਗੂਠੀ 'ਚ ਦਿਖਾਉਣਾ ਜਾਂ ਨਹੁੰ 'ਚ ਦਿਖਾਉਣਾ, ਪੁੱਛਾਂ ਦੇਣ ਵਾਲੇ ਤੁਸੀਂ ਹੈ ਨਹੀਂ। ਤੁਸੀਂ ਡਾਟੇ ਤੇ ਗੱਲ ਕਰਨੀ ਹੈ, ਤੱਥ ਤੇ ਗੱਲ ਕਰਨੀ ਹੈ, ਜੋ ਪਿਛਲੇ ਸਾਲ ਜਾਂ 3 ਮਹੀਨੇ ਜਾਂ 1 ਮਹੀਨੇ ਦੇ ਵਿੱਚ ਜੋ ਵੀਜ਼ਾ ਗ੍ਰਾਂਟ ਹੋਏ ਨੇ ਉਹਦੇ ਹਿਸਾਬ ਨਾਲ। ਅੱਜ ਦੀ ਤਰੀਕ ਦੇ ਵਿੱਚ ਜੇ ਕੋਈ ਬੱਚਾ 12ਵੀਂ ਜਮਾਤ ਪਾਸ ਕਰਕੇ Punjab ਸੂਬੇ ਦੇ ਵਿੱਚੋਂ ਡਿਪਲੋਮੇ ਦੀ ਪੜ੍ਹਾਈ ਕਰਨ ਦੇ ਲਈ ਆਸਟ੍ਰੇਲੀਆ ਜਾਣਾ ਚਾਹੇ ਤਾਂ ਕੀ ਵੀਜ਼ੇ ਦੀ ਸਕਸੈਸ ਰੇਟ ਹੈਗੀ ਆ? ਵੀਜ਼ਾ ਵੂਜ਼ਾ ਦੇ ਦਿੰਦੇ ਆਸਟ੍ਰੇਲੀਆ ਵਾਲੇ, ਹੱਥੀਂ ਛਾਵਾਂ ਕਰਦੇ ਆ, ਜਾਂ ਕਹਾਣੀ ਹੋਰ ਹੈ?
ਬਾਠ ਸਾਹਿਬ, ਅੱਜ ਜੁਲਾਈ 2024 ਖਤਮ ਹੋਣ ਵਾਲਾ ਹੈ ਨਾ ਪਿਛਲੇ 2 ਸਾਲਾਂ ਤੋਂ ਜਾਂ 3 ਸਾਲ ਲਾ ਲਓ, ਜਿਹੜਾ ਡਿਪਲੋਮਾ ਵੋਕੇਸ਼ਨਲ ਸੈਕਟਰ ਦੇ ਵਿੱਚ ਇਕੱਲੇ ਦੇ ਵਿੱਚ ਇੰਡੀਅਨ ਪਾਸਪੋਰਟ ਹੋਲਡਰ ਨੂੰ ਵੀਜ਼ਾ ਨਹੀਂ ਮਿਲਿਆ।
ਜੀ।
97-98% ਰਿਫਿਊਜ਼ਲ ਰੇਟ ਆ। ਮਤਲਬ ਜੇ ਤੁਹਾਨੂੰ ਕੋਈ ਕੰਸਲਟੈਂਟ ਕਹਿ ਦਿੰਦਾ ਵੀ ਤੁਹਾਡੇ ਨੰਬਰ ਘੱਟ ਨੇ 12ਵੀਂ ਚੋਂ, ਤੁਹਾਡੀ ਡਿਗਰੀ 'ਚ ਐਡਮਿਸ਼ਨ ਹੋ ਨਹੀਂ ਸਕਦੀ, ਜਾਂ ਤੁਹਾਡੇ ਇੰਗਲਿਸ਼ ਸਕੋਰ ਘੱਟ ਆ, ਤਾਂ ਉਹਦੀ ਗੱਲ ਮੰਨ ਕੇ ਟਰਾਈ ਨਾ ਕਰਿਆ ਕਰੋ। ਡਿਪਲੋਮੇ 'ਚ ਤੁਹਾਡੀ ਐਡਮਿਸ਼ਨ ਹੋ ਜਾਊਗੀ, ਪਰ ਵੀਜ਼ਾ ਲੱਗਣ ਦੇ ਚਾਂਸਸ ਬਹੁਤ ਜ਼ਿਆਦਾ ਘੱਟ ਨੇ। ਇਸ ਕਰਕੇ ਮੈਂ ਕਹਿੰਦਾ ਵੀ ਉਹ ਟਰਾਈ ਨਾ ਕਰੋ। ਹੁਣ ਤੁਹਾਨੂੰ ਮੈਂ ਤੇ ਬਾਠ ਸਾਹਿਬ ਨੇ ਗੱਲਾਂ ਉਹੀ ਦੱਸਣੀਆਂ ਨੇ ਜਿਹੜੀਆਂ ਅਸੀਂ ਪਿਛਲੇ 5-6 ਸਾਲਾਂ ਤੋਂ ਦੱਸਦੇ ਆ ਰਹੇ ਹਾਂ, ਪਰ ਤੁਸੀਂ ਹਟਦੇ ਫੇਰ ਨਹੀਂ ਹੈਗੇ। ਪਰ ਸਾਡਾ ਫਰਜ਼ ਆ ਢੋਲ ਵਜਾ ਵਜਾ ਦੱਸਣਾ, ਕਿਉਂਕਿ ਇੰਨਾ ਸਾਨੂੰ ਯਕੀਨ ਹੈਗਾ ਕੁਛ ਸੱਜਣ ਮਿੱਤਰ ਇਦਾਂ ਦੇ ਹੈਗੇ ਨੇ ਜਿਹੜੇ ਸਾਡੀ ਗੱਲ ਸੁਣ ਕੇ ਉਹਨਾਂ ਤੇ ਅਸਰ ਹੁੰਦਾ ਤੇ ਉਹਨਾਂ ਦੇ ਸਿੱਧੇ ਰਾਹ ਪਏ ਵੀ ਨੇ।
ਜੀ।
ਹਾਂਜੀ ਬਾਠ ਸਾਹਿਬ।
ਇਹ ਗੱਲ ਤੁਹਾਡੀ ਠੀਕ ਹੈ ਨਵਜੋਤ ਭਾਜੀ ਕਿ ਕਈ ਸੱਜਣ ਫਿਰ ਵੀ ਫਸ ਜਾਂਦੇ ਆ। ਕੋਈ ਕਹਿੰਦਾ ਜੀ ਨਿਆਣਿਆਂ ਨੇ ਗਲ 'ਚ ਅੰਗੂਠਾ ਦਿੱਤਾ ਸੀ, ਕਿਤੇ ਭਾਪੇ ਦਾ ਜੀ ਕਰਦਾ ਹੁੰਦਾ ਕਿ ਭਾਈ ਨਿਆਣੇ ਕਿਸੇ ਤਰੀਕੇ ਬਾਹਰ ਕੱਢ ਦਈਏ। ਉਹਨਾਂ ਲੋਕਾਂ ਦੇ ਬੋਲ ਬਹੁਤ ਚੰਗੇ ਲੱਗਦੇ ਆ ਪੰਜਾਬੀਆਂ ਨੂੰ ਜਿਹੜੇ ਕਹਿੰਦੇ ਆ ਜੀ ਗੱਲ ਹੀ ਕੋਈ ਨਹੀਂ, ਤੁਸੀਂ ਪੈਸੇ ਲਿਆਓ, ਤੁਹਾਡਾ ਕੰਮ ਹੋ ਜਾਊਗਾ। ਨਵਜੋਤ ਭਾਜੀ, ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਇਹ ਤਾਂ ਗੱਲ ਹੋ ਗਈ ਕਿ ਸਰਕਾਰ ਵੀਜ਼ਾ ਨਹੀਂ ਦਿੰਦੀ ਜਿਹੜਾ ਡਿਪਲੋਮਾ ਕੋਰਸ ਦੇ ਵਿੱਚ ਜਾਂਦਾ, ਬਹੁਤ ਘੱਟ ਸਕਸੈਸ ਰੇਟ ਹੈ, ਬਹੁਤ ਘੱਟ ਲੋਕਾਂ ਨੂੰ ਵੀਜ਼ਾ ਮਿਲਦਾ। ਪਰ ਕੀ ਡਿਪਲੋਮਾ ਦੇ ਨਾਂ ਦੇ ਉੱਤੇ ਕੋਈ ਠੱਗੀ ਠੋਰੀ ਜਿਹੜੀ ਹੈ ਉਹ ਵੀ ਚੱਲੀ ਜਾਂਦੀ ਹੈ। ਕੀ ਇਦਾਂ ਵੀ ਕਦੇ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਕਿ ਬੋਗਸ ਡਾਕੂਮੈਂਟ ਲਾ ਕੇ ਲੋਕਾਂ ਤੋਂ ਪੈਸੇ ਮੁੱਛੀ ਜਾਂਦੇ ਆ ਤੇ ਮੁੜ ਕੇ ਫਿਰ ਕਹੀ ਜਾਂਦੇ ਆ ਕਿ ਭਾਈ ਮਿਲਿਆ ਨਹੀਂ ਵੀਜ਼ਾ ਵੂਜ਼ਾ, ਇੰਨੇ ਕੁ ਪੈਸੇ ਕੱਟ ਕੇ ਮੁੜ ਕੇ ਲੈ ਲਓ ਬਾਕੀ?
ਬਾਠ ਸਾਹਿਬ, ਪਿਛਲੇ ਨਾ 2-3 ਹਫ਼ਤਿਆਂ ਤੋਂ ਮੈਂ ਇੱਕ ਕੇਸ ਦੇ ਵਿੱਚ ਗੱਲਬਾਤ ਮੇਰੀ ਚੱਲਦੀ ਸੀਗੀ। ਉਹ ਸੱਜਣ ਮਿੱਤਰ ਆਪਣੇ Punjab ਤੋਂ ਖਾਸ ਨੇ, ਮੇਰੇ ਬਚਪਨ ਦਾ ਮਿੱਤਰ ਆ ਸੁਖਬੀਰ, ਉਹਦੇ ਮਿੱਤਰ ਸੀਗੇ ਅੱਗੇ ਨਾ।
ਜੀ ਜੀ। ਹੂੰ ਹੂੰ
ਉਹ ਕਹਿੰਦੇ ਵੀ ਕੋਈ ਪੰਗਾ ਨਾ ਲਈਂ, ਪੰਗਾ ਤਾਂ ਉਹਨਾਂ ਨੇ ਲੈ ਲਿਆ ਸੀ ਪਹਿਲਾਂ, ਹਨਾ। ਤੇ ਉਹਨਾਂ ਦੇ ਬੱਚੇ ਦੀ ਚੰਡੀਗੜ੍ਹ 17 ਸੈਕਟਰ ਦੇ ਵਿੱਚ ਕੋਈ ਏਜੰਟ ਸੀ, ਮੈਨੂੰ ਨਹੀਂ ਪਤਾ ਉਹ ਕੌਣ ਆ ਅਜੇ ਮੇਰੇ ਕੋਲੇ ਇਨਫੋਰਮੇਸ਼ਨ ਆ ਗਈ, ਪੁਖਤਾ ਨਹੀਂ ਆਈ, ਠੀਕ ਹੈ ਨਾ, ਮੈਂ ਤਾਂ ਨਹੀਂ ਲੈ ਰਿਹਾ, ਜੇ ਲੋੜ ਪਈ ਤਾਂ ਅਗਲੇ ਪ੍ਰੋਗਰਾਮਾਂ 'ਚ ਨਾਮ ਹੀ ਲੈ ਦਾਂਗੇ।
ਜੀ। ਹੂੰ ਹੂੰ ਜੀ। ਹੂੰ ਹੂੰ
ਉਹਨਾਂ ਕੋਲੇ ਉਹ ਬੱਚੇ ਗਏ ਜੀ ਜਿਨ੍ਹਾਂ ਨੂੰ ਚੰਗੇ ਕੰਸਲਟੈਂਟ ਨੇ ਆਸਟ੍ਰੇਲੀਆ ਦੇ ਸਟੂਡੈਂਟ ਵੀਜ਼ੇ ਲਈ ਜਵਾਬ ਦਿੱਤਾ ਸੀ, ਜਾਂ ਕਹਿ ਲਓ ਵੀ ਉਹਨਾਂ ਦੀ ਫਾਈਲ ਫੜੀ ਨਹੀਂ ਸੀ ਤੇ ਉਹਨਾਂ ਦੇ ਪਲੱਸ 2 'ਚ ਨੰਬਰ ਘੱਟ ਸੀ ਜਾਂ ਇੰਗਲਿਸ਼ ਸਕੋਰ ਘੱਟ ਸੀ। ਉਹਨਾਂ ਨੂੰ ਤਾਂ ਹੁਣ ਬੱਚਿਆਂ ਨੂੰ ਤਾਂ ਇਹ ਹੁੰਦਾ ਵੀ ਬਸ ਕੋਈ ਮਾੜਾ ਜਿਹਾ ਆਸ ਦਿਖਾਵੇ, ਆਪਾਂ ਉੱਥੇ ਟਰਾਈ ਕਰ ਲੈਣਾ। ਉਸ ਏਜੰਟ ਨੇ ਇੱਕੋ ਹੀ ਕਾਲਜ ਦੇ ਵਿੱਚ ਡਿਪਲੋਮਾ ਆਫ ਬਿਜ਼ਨਸ ਤੇ ਐਡਵਾਂਸ ਡਿਪਲੋਮਾ ਆਫ ਬਿਜ਼ਨਸ ਦੇ ਵਿੱਚ ਐਡਮਿਸ਼ਨ ਕਰਾਈ ਤੇ ਉਸ ਡਿਪਲੋਮੇ ਦੀ ਫੀਸ ਆਸਟ੍ਰੇਲੀਆ ਦੇ ਵਿੱਚ 5500 ਜਾਂ $6000 ਆ
ਜੀ। ਹੂੰ ਹੂੰ
ਤੇ ਜਵਾਕਾਂ ਨੂੰ ਫੀਸ ਦੱਸੀ ਗਈ $18,000 ਸਾਲ ਦੀ, ਤੇ 11-11,000 ਡਾਲਰ ਹਰ ਇੱਕ ਤੋਂ ਲਿਆ ਉਹ ਫੀਸ ਦਾ।
ਕੀ ਬਾਤ।
ਤੇ ਜਦੋਂ ਇੱਥੋਂ ਤਫਤੀਸ਼ ਕੀਤੀ ਕਾਲਜ ਵਾਲਿਆਂ ਤੋਂ, ਸੱਜਣ ਭੇਜ ਕੇ ਮੈਂ ਐਡੀਲੇਡ ਵਿੱਚ ਪਾ ਕੇ ਬੰਦੇ, ਉਹ ਕਹਿੰਦੇ ਸਾਡੇ ਕੋਲੇ ਤਾਂ ਡਾਲਰ ਵੀ ਨਹੀਂ ਆਇਆ ਇਹਨਾਂ ਦਾ, ਠੀਕ ਹੈ ਨਾ। ਇਸ ਕਰਕੇ ਬਹੁਤ ਫਰਾਡ ਚੱਲ ਰਿਹਾ ਵੀ ਸਾਡੇ ਕੋਲੇ ਫੀਸ ਆਈ ਨਹੀਂ, ਉਹ ਬੰਦੇ ਮੁੱਕਰ ਗਏ ਕਾਲਜ ਵਾਲੇ, ਪਤਾ ਨਹੀਂ ਸੱਚਾ ਕੌਣ ਆ ਝੂਠਾ ਕੌਣ ਆ, ਇਹ ਤਾਂ ਹੁਣ ਉਹਨਾਂ ਦੋਨਾਂ ਨੂੰ ਪਤਾ। ਉਸ ਕਾਲਜ ਦੇ COE ਸੀ, ਉਹਨਾਂ ਨੇ ਵੀਜ਼ਾ ਟਰਾਈ ਕੀਤੇ 25-30 ਜਾਣੇ।
ਹੂੰ
ਜਿਹੜਾ ਮਿੱਤਰ ਸਾਡਾ ਜਿਹਦੇ ਬੇਟੇ ਦੇ ਵੀਜ਼ਾ ਰਿਫਿਊਜ਼ ਹੋਇਆ, ਉਹਦਾ 8.5 ਕਿ 9 ਲੱਖ ਰੁਪਇਆ ਉਹ ਬੰਦੇ ਕੋਲੇ ਗਿਆ ਹੋਇਆ।
ਕੀ ਬਾਤ।
ਉਹਦੇ ਮੁਤਾਬਕ 25-30 ਜਾਣੇ ਨੇ, 9 ਲੱਖ ਰੁਪਏ ਤੋਂ ਲੈ ਕੇ 8.5-9 ਲੱਖ ਰੁਪਏ ਤੋਂ ਲੈ ਕੇ 25 ਲੱਖ ਤੱਕ ਉਹਨੇ ਰਕਮ ਲਈ ਹੈ। ਕਿਸੇ ਬੰਦੇ ਨੇ ਪੁਲਿਸ 'ਚ ਕੰਪਲੇਂਟ ਕਰਕੇ ਉਹਨੂੰ ਅੰਦਰ ਵੀ ਕਰਵਾਤਾ ਸੀ। ਉਦੋਂ ਬਾਅਦ ਉਹਨੇ ਉਹਨਾਂ ਦੀ ਰਕਮ ਮੋੜਤੀ, ਨਾਲ ਉਹਨਾਂ ਦੀ ਸੁਲ੍ਹਾ ਹੋ ਗਈ ਵੀ ਤੂੰ ਮੇਰੀ ਜ਼ਮਾਨਤ ਕਰਾ ਦੇ, ਵੀ ਆਪਣਾ ਕੰਪਰੋਮਾਈਜ਼ ਹੋ ਗਿਆ।
ਜੀ। ਹੂੰ ਹੂੰ
ਹੁਣ ਉਹ ਫਰਾਰ ਆ ਬੰਦਾ। ਹੁਣ ਦੱਸਣਾ ਮੈਂ ਇਹ ਚਾਹੁੰਦਾ, ਡਿਪਲੋਮਾ ਕੇਸ ਦੇ ਵਿੱਚ ਵੀਜ਼ਾ ਤਾਂ ਵੈਸੇ ਹੀ ਨਹੀਂ ਲੱਗਦਾ। ਜੇ ਤੁਹਾਨੂੰ ਕੋਈ ਕਹਿ ਜਾਂਦਾ ਵੀ ਆਪਾਂ ਟਰਾਈ ਕਰ ਲੈਂਦੇ ਹਾਂ, ਟਰਾਈ ਕਰਨ ਦੇ ਚੱਕਰ 'ਚ ਤੁਸੀਂ ਲੱਖਾਂ ਰੁਪਈਆ ਦੇ ਦਿੰਦੇ ਹੋ, ਨਾ ਦਿਓ।
ਜੀ
ਉਹ 4-5 ਕਰੋੜ ਰੁਪਈਆ ਲੈ ਕੇ 3 ਕੁ ਮਹੀਨਿਆਂ ਦੇ ਵਿੱਚ ਆਪਦਾ ਦਫ਼ਤਰ ਛੋਟਾ ਜਿਹਾ ਉਹ ਬੰਦ ਕਰਕੇ ਫਰਾਰ ਹੋ ਗਿਆ ਬੰਦਾ। ਪਰ ਇਹ ਸਾਰੇ ਸੱਜਣ ਜਿਹੜੇ ਜਾ ਕੇ ਉਹਦੇ ਕੋਲ ਫਸੇ ਨੇ, ਕਸੂਰ ਮੈਂ ਇਹਨਾਂ ਦਾ ਹੀ ਮੰਨਦਾ। ਇਹਨਾਂ ਨੂੰ ਕਿਸੇ ਨਾ ਕਿਸੇ ਨੇ, ਘੱਟ ਤੋਂ ਘੱਟ ਇੱਕ ਕੰਸਲਟੈਂਟ ਨੇ ਇਹ ਜ਼ਰੂਰ ਕਿਹਾ ਸੀ ਵੀ ਆਸਟ੍ਰੇਲੀਆ ਦਾ ਵੀਜ਼ਾ ਨਾ ਟਰਾਈ ਕਰਿਓ, ਤੁਹਾਡੇ ਬੱਚੇ ਦਾ ਵੀਜ਼ਾ ਲੱਗਣਾ ਨਹੀਂ।
ਜੀ।
ਇੰਨੇ ਡੈਸਪਰੇਟ ਆਪਾਂ ਫੇਰ ਜਾ ਕੇ ਪੈਸੇ ਫਸਾਤੇ, ਜਾਂ ਬੱਚੇ ਕਹਿੰਦੇ ਵੀ ਅਸੀਂ ਤਾਂ ਟਰਾਈ ਕਰਨੀ ਹੀ ਕਰਨੀ ਹੈ, ਨਾ ਕਰੋ, ਕੰਮ ਤਾਂ ਖਰਾਬ ਹੀ ਹੋਣਾ, ਐਂਡ ਤੇ ਜਾ ਕੇ ਰਿਜ਼ਲਟ ਤਾਂ ਇਹੀ ਨਿਕਲਣਾ। ਇਸ ਪ੍ਰੋਗਰਾਮ ਦੇ ਵਿੱਚ ਆ ਕੇ ਦੱਸਣ ਦਾ ਸਾਡਾ ਇੱਕੋ ਇੱਕ ਜਿਹੜਾ ਮੰਤਵ ਆ ਉਹ ਇਹੀ ਆ ਵੀ ਪਤਾ ਲੱਗਦਾ ਰਹੇ ਵੀ ਇਹ ਚੀਜ਼ਾਂ ਨਾ ਕਰੋ ਜਿਨ੍ਹਾਂ ਦਾ ਰਿਜ਼ਲਟ ਹੀ ਆਪਾਂ ਨੂੰ ਪਤਾ ਵੀ ਨੈਕਸਟ ਟੂ ਜ਼ੀਰੋ ਆ।
ਹੂੰ
ਇਸ ਵੇਲੇ ਜਿਹੜੇ ਚੰਗੇ ਸਟੂਡੈਂਟ ਨੇ, ਉਹਨਾਂ ਦੀ ਐਡਮਿਸ਼ਨ ਹੋ ਜਾਂਦੀ ਆ, ਡਿਗਰੀ ਕਰਨ ਲਈ ਆ ਰਹੇ ਆ ਜਾਂ ਮਾਸਟਰ ਡਿਗਰੀ ਕਰਨ ਆ ਰਹੇ ਆ, ਉਹਨਾਂ ਦੇ ਵੀਜ਼ਾਸ ਆ ਰਹੇ ਆ। ਹਾਂ, ਪਹਿਲਾਂ ਨਾਲੋਂ ਗ੍ਰਾਂਟ ਰੇਟ ਘਟਿਆ ਹੋਇਆ, ਪਰ ਉਹ ਨਹੀਂ, ਜਦੋਂ ਹੁਣ ਗਿਣਤੀ ਵੀ ਇੰਨੀ ਵੱਧ ਗਈ, ਕੈਨੇਡਾ ਕੋਈ ਜਾਣਾ ਨਹੀਂ ਚਾਹੁੰਦਾ ਜਾਂ ਕੈਨੇਡਾ ਵਾਲੇ ਬੁਲਾਉਣਾ ਨਹੀਂ ਚਾਹੁੰਦੇ, ਇਹ ਦੋ ਅਲੱਗ-ਅਲੱਗ ਗੱਲਾਂ ਨੇ।
ਜੀ।
ਯੂਕੇ ਕੋਈ ਜਾਣਾ ਨਹੀਂ ਚਾਹੁੰਦਾ ਜਾਂ ਯੂਕੇ ਵਾਲੇ ਬੁਲਾਉਣਾ ਨਹੀਂ ਚਾਹੁੰਦੇ, ਨਿਊਜ਼ੀਲੈਂਡ ਨਹੀਂ ਜਾਣਾ ਚਾਹੁੰਦਾ। ਸਾਰਿਆਂ ਨੂੰ ਐਂ ਲੱਗਦਾ ਵੀ ਆਸਟ੍ਰੇਲੀਆ ਆ ਕੇ ਕੰਮ ਸੌਖਾ। ਆਸਟ੍ਰੇਲੀਆ ਸਟੂਡੈਂਟ ਵੀਜ਼ਾ ਲੱਗ ਰਹੇ ਨੇ, ਪਰ ਕੰਪੀਟੀਸ਼ਨ ਬਹੁਤ ਜ਼ਿਆਦਾ। ਜਦੋਂ ਇੰਨੇ ਬੰਦੇ ਅਪਲਾਈ ਕਰਦੇ ਆ, ਉਹਨਾਂ ਨੇ ਕਰੀਮ ਹੀ ਲੈਣੀ ਆ। ਫਿਰ ਉਹ ਕਰੀਮ ਜਦੋਂ ਇੱਥੇ ਪਹੁੰਚਦੀ ਆ, ਜੇ 10 ਲੱਖ ਬੰਦਾ ਆ ਗਿਆ ਇਸ ਵੇਲੇ, 30 ਲੱਖ ਬੰਦਾ ਟੈਂਪਰੇਰੀ ਵੀਜ਼ਾ ਹੋਲਡਰ, ਪੱਕੇ ਤਾਂ ਉਹਦੇ ਵਿੱਚੋਂ 1.25 ਲੱਖ, 1,33,000 ਹੀ ਹੋਣੇ। ਫਿਰ ਕੰਪੀਟੀਸ਼ਨ ਤਾਂ ਇੱਥੇ ਵੀ ਬਹੁਤ ਆ, ਮਹਿੰਗਾਈ ਇੱਥੇ ਵੀ ਬਹੁਤ ਆ। ਕੈਨੇਡਾ ਵਰਗੇ ਹਾਲਾਤ ਚਾਹੇ ਨਹੀਂ ਹੈਗੇ, ਪਰ ਪਹਿਲਾਂ ਨਾਲੋਂ ਹਾਲਾਤ ਇੱਥੇ ਵੀ ਬਦਲੇ ਹੋਏ ਨੇ। ਤੁਸੀਂ ਆਸਟ੍ਰੇਲੀਆ ਦੇ ਵੀਜ਼ੇ ਦੇ ਚੱਕਰ ਦੇ ਵਿੱਚ ਐਵੇਂ ਕਿਸੇ ਨੂੰ ਪੈਸੇ ਨਾ ਦੇਈ ਚੱਲੋ, ਖਾਸ ਕਰਕੇ ਜੇ ਤੁਹਾਨੂੰ ਕੋਈ ਡਿਪਲੋਮਾ ਵੋਕੇਸ਼ਨ ਲੈਵਲ ਦੇ ਕੋਰਸ 'ਚ ਇਕੱਲੇ 'ਚ ਐਡਮਿਸ਼ਨ ਕਰਾ ਕੇ, ਡਿਗਰੀ ਨਾਲ ਨਹੀਂ ਹੈਗੀ, ਤੁਹਾਡਾ ਵੀਜ਼ਾ ਟਰਾਈ ਕਰਦਾ ਤਾਂ ਪੈਸੇ ਖਰਾਬ ਹੋਣੇ।
ਨਵਜੋਤ ਭਾਜੀ, ਕਾਰਨ ਕੀ ਹੈ, ਜੇ ਮੈਂ ਇੱਕ ਅੱਧੇ ਮਿੰਟ ਦੇ ਵਿੱਚ ਪੁੱਛਣਾ ਹੋਵੇ, ਡਿਪਲੋਮਾ ਆਸਟ੍ਰੇਲੀਆ ਦੇ ਕਾਲਜ ਨੇ, ਆਸਟ੍ਰੇਲੀਆ ਦੀਆਂ ਯੂਨੀਵਰਸਿਟੀਆਂ ਨੇ, ਡਿਪਲੋਮਾ ਕੋਰਸਸ ਨੇ, ਤਾਂ ਫਿਰ ਗੱਲ ਕੀ ਹੈ? ਜਾਣੀ ਜਾਂ ਜੇ ਤਾਂ ਡਿਗਰੀਆਂ ਡਿਪਲੋਮੇ ਬਣਾਇਓ ਆ, ਪੜ੍ਹਨ ਲਈ ਬਣਾਇਓ ਆ, ਤੇ ਜੇ ਬੱਚੇ ਪੜ੍ਹਨਾ ਚਾਹੁੰਦੇ ਆ ਤਾਂ ਡਿਪਲੋਮੇ ਵਾਲੇ ਦੀ ਵੀਜ਼ਾ ਰੇਟ ਸਕਸੈਸ ਘੱਟ ਕਿਉਂ ਆ?
WhatsApp ਤੁਸੀਂ ਬੜਾ ਸੋਹਣਾ ਕੁਐਸਚਨ ਕੀਤਾ ਜੀ। ਜਿਹੜੇ ਚੰਗੇ ਟ੍ਰੇਡ ਕਾਲਜਸ ਨੇ, ਜਿਹੜੇ ਇੱਥੇ ਦੇ ਸਰਕਾਰੀ ਟੇਫ ਕਾਲਜਸ ਨੇ ਜਾਂ ਲੀ ਕਾਰਡਨ ਬਲੂ ਆ, ਜਿਹੜੇ ਚੰਗੇ, ਜਿੱਥੇ ਪੜ੍ਹ ਕੇ ਜਵਾਕਾਂ ਨੂੰ ਕੰਮ ਵੀ ਮਿਲਦਾ ਤੇ ਉਹ ਇੱਕ ਵਧੀਆ ਟ੍ਰੇਡਸਮੈਨ ਬਣ ਕੇ ਨਿਕਲਦੇ ਆ,
ਜੀ।
ਉਹ ਇੰਡੀਅਨ ਪਾਸਪੋਰਟ ਹੋਲਡਰ ਨੂੰ ਐਡਮਿਸ਼ਨ ਨਹੀਂ ਦਿੰਦੇ ਜਿੱਥੇ ਵੀਜ਼ਾ ਲੱਗ ਸਕਦਾ। ਜਿਹੜੀ ਇਹ ਐਡਮਿਸ਼ਨ ਹੁੰਦੀ ਆ, ਇਹ ਤਾਂ ਦੋ ਦੋ ਤਿੰਨ ਤਿੰਨ ਕਮਰਿਆਂ ਦੇ ਕਾਲਜ ਨੇ, ਸੌਰੀ ਟੂ ਸੇ, ਇਹ ਪੈਸੇ ਇਕੱਠੇ ਕਰਨ ਲਈ ਬਣਾਏ ਹੋਏ ਆ।
ਹੂੰ
ਇਹ ਜ਼ਿਆਦਾਤਰ ਸਟੂਡੈਂਟ ਇੱਥੇ ਉਹ ਭਰਤੀ ਹੁੰਦੇ ਆ ਜਿਹੜੇ ਇੱਥੇ ਔਨ ਸ਼ੋਰ ਹੁੰਦੇ ਆ, ਉਹਨਾਂ ਨੇ ਟਾਈਮ ਬਾਏ ਕਰਨ ਦੇ ਲਈ ਸਟੂਡੈਂਟ ਵੀਜ਼ਾ ਪਾਉਣਾ ਹੁੰਦਾ ਇੱਥੇ ਰਹਿਣ ਲਈ।
ਜੀ।
ਮਤਲਬ ਕਿ ਪੜ੍ਹਾਈ ਦਾ ਜਿਹੜਾ ਪੱਧਰ ਆ, ਉਹ ਇੰਡੀਆ ਵਾਲੇ ਨਾਲੋਂ, ਮੈਨੂੰ ਇਹ 'ਚ ਕੋਈ ਅਤਕਥਨੀ ਨਹੀਂ, ਚਾਹੇ ਕਿਸੇ ਨੂੰ ਬੁਰਾ ਲੱਗੇ, ਇੰਡੀਆ ਦੀ ITI ਨਾਲੋਂ ਵੀ ਬਹੁਤ ਥੱਲੇ ਆ।
ਹੂੰ
ਇਹਨਾਂ ਜਿਹੜੇ ਕਾਲਜਸ ਦੇ ਵਿੱਚ ਐਡਮਿਸ਼ਨ ਕਰਵਾ ਕੇ ਤੁਹਾਡੀ ਟਰਾਈ ਮਰਵਾਈ ਜਾਂਦੀ ਹੈ ਸਟੂਡੈਂਟ ਵੀਜ਼ਾ ਦੀ, ਉਹਦੀ ਜਿਹੜੀ ਲੈਵਲ ਆ ਐਜੂਕੇਸ਼ਨ ਦਾ, ਉਹ ਬਹੁਤ ਥੱਲੇ ਆ। ਤੁਸੀਂ ਉੱਥੋਂ ਕੁਝ ਸਿੱਖਦੇ ਨਹੀਂ ਹੈਗੇ, ਇਸ ਕਰਕੇ ਵੀਜ਼ਾ ਰਿਫਿਊਜ਼ ਹੁੰਦੇ ਆ।
ਜੇ ਥੋੜਾ ਜਿਹਾ ਅਗਲੇ ਪਾਸੇ ਨੂੰ ਆਪਾਂ ਤੁਰਨਾ ਹੋਵੇ, ਥੋੜਾ ਜਿਹਾ ਭੋਰਾ, ਕੀ ਪਿਛਲੇ ਸਮੇਂ ਦੇ ਵਿੱਚ, ਪਿਛਲੇ ਕੁਝ ਇੱਕ ਦਿਨਾਂ ਦੇ ਵਿੱਚ, ਆਪਣਾ ਪਿਛਲਾ ਪ੍ਰੋਗਰਾਮ ਜਦੋਂ ਕੀਤਾ ਸੀ ਉਹਦੇ ਤੋਂ ਬਾਅਦ ਵਿੱਚ ਉਹ ਕੇਸ ਕੂਸ ਹੁਣ ਮੁੱਦੇ ਬੰਦ ਹੋ ਗਏ, ਏਅਰਪੋਰਟ ਤੋਂ ਵਾਪਸੀ ਦੀਆਂ ਖਬਰਾਂ, ਮੈਂ ਕੈਨੇਡਾ ਵਾਲਾ ਚੈਪਟਰ ਅੱਜ ਕਲੋਜ਼ ਕਰਕੇ ਰੱਖਣਾ, ਕਈ ਸੱਜਣਾਂ ਨੇ ਟਿੱਪਣੀਆਂ ਕਰ ਦੇਣੀਆਂ, ਉਹ ਬੰਦ ਕਰਕੇ ਰੱਖਣਾ ਬੂਹਾ, ਅਗਲੇ ਹਫਤੇ ਖੋਲਾਂਗੇ। ਹੁਣ ਤਾਂ ਨਹੀਂ ਮੋੜਦੇ ਏਅਰਪੋਰਟਾਂ ਤੋਂ, ਕੰਮ ਠੀਕ ਹੋ ਗਿਆ, ਹੁਣ ਬੱਚੇ ਚੰਗੇ ਤਰੀਕੇ ਆਉਣ ਲੱਗ ਪਏ ਕਿ ਘਟਨਾਵਾਂ ਘਟ ਰਹੀਆਂ ਜੀ ਅਜੇ ਵੀ?
ਹਾਂ, ਇਹ ਵੀ ਸਵਾਲ ਤੁਸੀਂ ਚੰਗਾ ਪੁੱਛਿਆ ਜੀ। ਪਹਿਲਾਂ ਤਾਂ ਦਰਸ਼ਕਾਂ ਤੋਂ ਮਾਫੀ ਇਸ ਲਈ ਮੰਗ ਲਾਂ, ਅਸੀਂ 2 ਦਿਨ ਲੇਟ ਹਾਂ ਪ੍ਰੋਗਰਾਮ ਕਰਨ 'ਚ।
ਜੀ।
ਉਹ 2 ਦਿਨ ਲੇਟ ਹੋਣ ਦਾ ਕਾਰਨ ਮੈਂ ਆ, WhatsApp ਤਾਂ ਅਵੇਲੇਬਲ ਸੀ। ਕਾਰਨ ਕੀ ਸੀ? 2 ਦਿਨ ਲਗਾਤਾਰ ਜੀ ਮੈਂ ਇੱਕ ਇਹੋ ਜਿਹੇ ਬੱਚੀ ਦੇ ਨਾਲ ਡੀਲ ਕੀਤਾ। 2 ਬੱਚੀਆਂ ਸੀਗੀਆਂ ਉਹ ਅਲੱਗ-ਅਲੱਗ। ਮੈਨੂੰ ਇੰਡੀਆ ਤੋਂ ਫੋਨ ਆ ਜਾਂਦਾ ਸੀ, ਮੇਰੇ ਘਰੋਂ ਮਦਰ ਤੋਂ ਫੋਨ ਲੈ ਕੇ ਜਾਂ ਕੁਛ ਵੀ। ਹੁਣ ਗੱਲ ਤਾਂ ਕਰਨੀ ਪੈਣੀ ਹੈ ਨਾ, ਸੁਣਨੀ ਪੈਣੀ ਹੈ। ਕਹਿੰਦੇ ਵੀ ਉਹ ਕੁੜੀ ਨੂੰ ਏਅਰਪੋਰਟ 'ਤੇ ਰੋਕਿਆ ਹੋਇਆ, ਤੁਸੀਂ ਉਹਦੇ ਨਾਲ ਗੱਲ ਕਰ ਲਓ।
ਹੂੰ ਹੂੰ
ਉਹ ਕੁੜੀ ਦੀ ਐਡਮਿਸ਼ਨ ਸੀਗੀ ਇੱਥੇ ਆਸਟ੍ਰੇਲੀਅਨ ਨੈਸ਼ਨਲ ਯੂਨੀਵਰਸਿਟੀ 'ਚ, ਇੱਕ ਦੀ ਸੀਗੀ ਲਾਟਰੋਬ 'ਚ। ਵੀਜ਼ਾ ਪਾਇਆ ਇੰਡੀਆ ਤੋਂ, ਉਹ ਗ੍ਰਾਂਟ ਹੋ ਗਿਆ। ਮਈ ਕੇ ਜੂਨ ਦੇ ਵਿੱਚ ਵੀਜ਼ਾ ਗ੍ਰਾਂਟ ਹੋਇਆ ਸੀਗਾ ਜੀ ਦੋਨਾਂ ਕੇਸਿਸ ਦੇ ਵਿੱਚ।
ਜੀ।
ਗ੍ਰਾਂਟ ਹੋਣ ਤੋਂ ਬਾਅਦ ਯੂਨੀਵਰਸਿਟੀ ਨੇ ਜਿਹੜੇ ਕੰਸਲਟੈਂਟ ਨੇ ਜਾਂ ਜਿਹੜੇ ਏਜੰਟ ਨੇ ਕਾਗਜ਼ ਲਾਏ ਸੀ, ਕਿਤੇ ਕਿਸੇ ਹੋਰ ਸਟੂਡੈਂਟ ਦੇ ਜਾਅਲੀ ਦਸਤਾਵੇਜ਼ ਫੜ ਲਏ। ਉਹਨਾਂ ਨੇ ਉਹ ਦੇਖੇ ਵੀ ਕਿੱਥੇ ਕਿੱਥੇ ਇਹ ਡਾਕੂਮੈਂਟ ਲੱਗੇ ਹੋਏ ਨੇ। ਇੱਕ ਤਾਂ ਐਕਸਪੀਰੀਅੰਸ ਲੈਟਰ ਪਲੱਸ ਫੰਡਸ ਦੇ ਡਾਕੂਮੈਂਟ ਸੀਗੇ ਜਿਹੜੇ ਯੂਨੀਵਰਸਿਟੀ ਨੇ ਮੰਗੇ ਸੀ।
ਜੀ। ਹੂੰ ਹੂੰ
ਉਹਨਾਂ ਨੇ ਤਫਤੀਸ਼ ਕੀਤੀ, ਉਹ ਜਾਅਲੀ। ਦੋਨਾਂ ਕੇਸਿਸ ਦੇ ਵਿੱਚ ਯੂਨੀਵਰਸਿਟੀ ਨੇ COE cancel ਕਰਕੇ ਸਟੂਡੈਂਟ ਨੂੰ ਈਮੇਲ ਕਰਤੀ ਸੀ। ਉਹ ਹੁਣ ਈਮੇਲ ਸਟੂਡੈਂਟ ਤੱਕ ਕਿਉਂ ਨਹੀਂ ਪਹੁੰਚੀ?
ਜੀ।
ਕਿਉਂਕਿ ਜਿਹੜੇ ਏਜੰਟ ਨੇ ਵੀਜ਼ਾ ਪਾਇਆ ਸੀ, ਉਹਨੇ ਸਟੂਡੈਂਟ ਦੀ ਆਪਣੇ ਵੱਲੋਂ ਈਮੇਲ ਬਣਾ ਕੇ ਵੀਜ਼ਾ ਪਾਇਆ ਹੋਇਆ ਸੀ, ਡਾਇਰੈਕਟ ਐਡਮਿਸ਼ਨ ਵੀ ਡਾਇਰੈਕਟ ਕਰਾਈ ਸੀ, ਬਟ ਡਾਕੂਮੈਂਟ ਵਿੱਚ ਜਾਅਲੀ ਲਾਏ ਹੋਏ ਸੀ।
ਹੂੰ ਹੂੰ
ਇਹ ਜਿਹੜੇ ਦੋਨੇ ਬੱਚੇ ਸੀ, ਇਹਨਾਂ ਨੇ ਪੈਕੇਜ ਕੀਤਾ ਹੋਇਆ ਸੀ ਜਿਹੜਾ ਕਿ ਅਸੀਂ ਰੋਕਦੇ ਨਾ ਕਰੋ। ਪੈਸੇ ਦਿੱਤੇ ਹੋਏ ਸੀ 18-20 ਲੱਖ ਰੁਪਈਆ
ਜੀ।
ਉਹਨਾਂ ਨੂੰ ਇਹ ਕੰਮ ਕਰਨ ਦਾ। ਉਹ ਜਦੋਂ ਹੁਣ ਇੱਥੇ ਆਏ, ਕਨਫਰਮੇਸ਼ਨ ਆਫ ਐਨਰੋਲਮੈਂਟ ਤਾਂ ਹੈ ਨਹੀਂ ਗੀ ਕੋਈ, ਜਾਂ ਤਾਂ ਜੇ ਉੱਥੋਂ ਐਡਮਿਸ਼ਨ ਕੈਂਸਲ ਹੋ ਗਈ ਸੀ ਕਿਤੇ ਹੋਰ ਕਰਾ ਲੈਂਦੇ ਮਾਸਟਰ 'ਚ।
ਨਹੀਂ, ਬੱਚੇ ਏਅਰਪੋਰਟ ਤੇ ਪਹੁੰਚ ਗਏ ਸੀ ਆਸਟ੍ਰੇਲੀਆ।
ਆਸਟ੍ਰੇਲੀਅਨ ਬਾਰਡਰ ਫੋਰਸ ਵੀਜ਼ਾ ਲੱਗਿਆ ਹੋਇਆ ਸੀ ਜੀ, ਉੱਥੋਂ ਆ ਗਏ। ਆਸਟ੍ਰੇਲੀਅਨ ਬਾਰਡਰ ਫੋਰਸ ਵਾਲਿਆਂ ਨੇ ਰੋਕ ਕੇ ਪੁੱਛਿਆ ਵੀ ਤੁਹਾਡੀ ਐਡਮਿਸ਼ਨ ਕਿੱਥੇ ਹੈ?
ਹੂੰ
ਉਹ ਕਹਿੰਦੇ ਇੱਥੇ। ਉਹ ਕਹਿੰਦੇ ਵੀ ਇਹ ਤਾਂ ਕੈਂਸਲਡ ਆ। ਜਦ ਹੁਣ ਐਡਮਿਸ਼ਨ ਹੀ ਨਹੀਂ ਹੈਗੀ, ਉਹਨਾਂ ਨੂੰ ਪਤਾ ਲੱਗ ਗਿਆ, ਉਸ ਯੂਨੀਵਰਸਿਟੀ ਨੇ ਇਮੀਗ੍ਰੇਸ਼ਨ ਨੂੰ ਇਤਲਾਹ ਦਿੱਤੀ ਹੋਈ ਸੀਗੀ ਵੀ ਆਹ ਡਾਕੂਮੈਂਟ ਫੇਕ ਨੇ ਆਹ ਕੇਸ ਦੇ ਵਿੱਚ। ਜਦੋਂ ਫੇਕ ਕਰ ਲਿਆ, ਉਹ ਫੇਕ ਡਾਕੂਮੈਂਟ ਦੇ ਬੇਸ 'ਤੇ ਉਹਨਾਂ ਨੂੰ ਵੀਜ਼ਾ ਮਿਲਿਆ ਸੀ। ਉੱਥੇ ਹੀ ਮੌਕੇ 'ਤੇ ਵੀਜ਼ਾ ਕੈਂਸਲ ਕਰਕੇ ਉਹਨਾਂ ਨੂੰ ਵਾਪਸ ਭੇਜਣ ਦੀ ਤਿਆਰੀ ਕਰਤੀ। ਤਰਾਸਦੀ ਇਸ ਚੀਜ਼ ਦੀ ਆ, ਇੱਥੇ ਬਹੁਤ ਸੱਜਣ ਆ ਕੇ ਕਹਿ ਦਿੰਦੇ ਆ। ਇੱਥੋਂ ਦੇ ਇੱਕ ਬੰਦੇ ਨੇ $4000 ਮੰਗਿਆ ਜੀ ਉਹਨਾਂ ਤੋਂ, ਕਹਿੰਦੇ ਤੁਹਾਨੂੰ ਮੈਂ ਬਾਹਰ ਕੱਢ ਦਿੰਦਾ। ਉਹੀ ਕਾਹਤੇ ਪੈਸੇ ਬਣਾਈ ਜਾਂਦੇ ਹੋ ਯਾਰ, ਜਾਂ ਤੁਸੀਂ ਪੈਸੇ ਦੇਈ ਜਾਂਦੇ ਹੋ।
ਜੀ।
ਮੈਂ ਉਹਨਾਂ ਮਿੱਤਰਾਂ ਨੂੰ ਕਹਿਣਾ ਚਾਹੁੰਦਾ, ਜਾਣਦੇ ਨੇ ਮੈਨੂੰ ਤੁਸੀਂ ਕੌਣ ਹੋ, ਸੁਣਦੇ ਵੀ ਹੋ ਤੁਸੀਂ ਮੈਨੂੰ ਹਰ ਰੋਜ਼, ਮਿਲਦੇ ਵੀ ਹੋ। ਜਦੋਂ ਕੋਈ ਇੱਦਾਂ ਦਾ ਵਲਨੇਬਲ ਕਲਾਇੰਟ ਹੁੰਦਾ ਨਾ, ਉਹ ਤੋਂ ਪੈਸੇ ਬਣਾਉਣ ਲਈ ਉਹੀ ਮੂੰਹ ਨਾ ਅੱਡਿਆ ਕਰੋ। ਜੇ ਰਾਤ ਦੇ 9 ਵਜੇ ਤੁਹਾਨੂੰ ਕੋਈ ਫੋਨ ਆਉਂਦਾ, ਘੱਟੋ ਘੱਟ ਨਾ ਸੁਣੋ।
ਹੂੰ
ਪਰ ਤੁਹਾਡੇ ਕੋਲੇ ਆਲਰੇਡੀ ਪਰਮਾਤਮਾ ਦਾ ਦਿੱਤਾ ਬਹੁਤ ਕੁਛ ਆ, ਤੁਸੀਂ ਤੇ ਚੰਗੀ ਰੋਟੀ ਖਾਂਦੇ, 2-2 2.5-2.5 ਲੱਖ ਡਾਲਰ ਦੀਆਂ ਕਾਰਾਂ 'ਚ ਘੁੰਮਦੇ ਹੋ ਤੁਸੀਂ, 16-16 ਲੱਖ ਦੀਆਂ ਪ੍ਰਾਪਰਟੀਆਂ ਤੁਸੀਂ ਕੈਸ਼ ਖਰੀਦਦੇ ਹੋ ਉੱਥੇ, ਤੁਹਾਡੇ ਕੋਲ ਇੰਨਾ ਪੈਸਾ ਹੈਗਾ। ਤਾਂ ਇਹੋ ਜਿਹੇ ਬੱਚਿਆਂ ਤੋਂ $4000 $5000 ਉਹੀ ਨਾ ਮੰਗ ਲਿਆ ਕਰੋ, ਜਦੋਂ ਉਹਨਾਂ ਦਾ ਬਣਨਾ ਹੀ ਕੁਛ ਨਹੀਂ।
ਹੂੰ
ਅਲਟੀਮੇਟਲੀ ਤਾਂ ਉਹਨਾਂ ਨੇ ਵਾਪਸ ਜਾਣਾ। ਹੋਇਆ ਕੀ ਬਾਠ ਸਾਹਿਬ, ਉਹ ਬੱਚੀ ਕੋਲ ਇੰਨਾ ਤਰਸ ਆਵੇ, ਪਹਿਲਾਂ ਤਾਂ ਹੁਣ ਮੈਨੂੰ ਇਹ ਗੱਲ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ, ਜਿਹੜਾ ਰਿਸ਼ਤਾ ਜੁੜਿਆ ਹੋਇਆ ਸੀ, ਜਿਹੜੇ ਇਨਸਾਨ ਨੇ ਉਸ ਤੇ ਪੈਸੇ ਲਾਏ ਸੀ ਕੁੜੀ ਤੇ, ਕਿਉਂਕਿ ਕੁੜੀ ਗਰੀਬ ਘਰੋਂ ਸੀ, ਉਹਨਾਂ ਨੇ ਵਿਆਹ ਕੀਤਾ ਵੀ ਚੱਲ ਕੁੜੀ ਬਾਹਰ ਚਲੀ ਜਾਓ, ਸਾਡਾ ਮੁੰਡਾ ਬਾਹਰ ਚਲੇ ਜਾਓ। 18 ਕਿ 19 ਸਾਲ ਦਾ ਤਾਂ ਉਹਨਾਂ ਦਾ ਏਜ ਦਾ ਫਰਕ ਸੀ, ਦੋਨਾਂ ਦਾ ਵਿਆਹ ਹੋਇਆ ਸੀ।
ਜੀ।
ਇੱਥੇ ਹੀ ਪਹਿਲਾਂ ਤਾਂ ਰਿਸ਼ਤਾ ਗਲਤ ਜੁੜਿਆ ਹੋਇਆ ਤਾਰ। ਦੂਜੀ ਚੀਜ਼, ਉਹ ਜਿਹੜੇ ਬੰਦੇ ਨੇ ਪੈਸੇ ਲਾਏ ਆ ਉਹ ਵੀ ਘਰੋਂ ਠੀਕ ਠਾਕ ਹੀ ਸੀ, ਉਹਨੇ ਵੀ ਕਿਤੋਂ ਕਰਜ਼ਾ ਚੱਕ ਕੇ ਲਾਏ ਸੀਗੇ।
ਜੀ।
ਉਹ ਤਾਂ ਬੈਠਾ ਹੀ ਭਾਰਤ ਆ, Punjab 'ਚੋਂ ਤਾਂ ਬੈਠਾ ਨਾ, ਉਹਦਾ ਤਾਂ ਵੀਜ਼ਾ ਹੀ ਨਹੀਂ ਨਾਲ ਲੱਗਿਆ। ਉਹ ਤਾਂ ਆਸ 'ਚ ਬੈਠਾ ਵੀ ਇਹ ਮੇਰੀ ਵਾਈਫ ਗਈ ਉੱਥੇ ਜਾਊਗੀ, ਪੜੂਗੀ, ਮੈਂ ਗਾਹਾਂ ਵੀਜ਼ਾ ਲੱਗੂਗਾ ਤੇ ਮੈਂ ਉੱਥੇ ਪਹੁੰਚ ਜਾਊਗਾ। ਇਹ ਪਹਿਲੀ ਵਾਰੀ ਨਹੀਂ ਹੋਇਆ ਕੇਸ, ਹਰ ਮਹੀਨੇ ਇੱਕ ਦੋ ਕੇਸ ਇਦਾਂ ਦੇ ਆਉਂਦੇ ਰਹਿੰਦੇ ਆ। ਪਰ ਜਿਹੜੇ ਤਾਂ ਸੱਜਣ ਸੁਹਿਰਦ ਨੇ, ਦੂਜਿਆਂ ਦੇ ਐਕਸਪੀਰੀਅੰਸ ਤੋਂ ਸਮਝ ਜਾਂਦੇ ਆ, ਉਹ ਆਪਦੇ ਪੈਸੇ ਨਹੀਂ ਖਰਾਬ ਕਰਦੇ। 7 ਈਚ ਸਕੋਰ ਸੀ ਕੁੜੀ ਦਾ, BSc medical ਕਿ ਨਾਨ ਮੈਡੀਕਲ ਕੀਤੀ ਹੋਈ ਸੀ, ਸਾਇੰਸ ਦੀ ਸਟੂਡੈਂਟ ਸੀ, 2 ਸਾਲ ਦਾ ਗੈਪ ਸੀ, ਉਹ ਡਾਕੂਮੈਂਟ ਜਾਲੀ ਸੀਗਾ। ਜਿਹੜੇ ਫੰਡ ਸੀ ਉਹਨਾਂ ਕੋਲ ਜੈਨੂਅਨ ਨਹੀਂ ਸੀ, ਉਹ ਕਿਹਾ ਗਿਆ ਸੀ ਉਹਨਾਂ ਨੂੰ ਵੀ ਜਿਹੜੇ ਯੂਨੀਵਰਸਿਟੀ ਨੂੰ ਪ੍ਰੋਵਾਈਡ ਕੀਤੇ ਗਏ ਆ। ਮੈਨੂੰ ਤਾਂ WhatsApp ਇਦਾਂ ਲੱਗਿਆ ਵੀ ਕਿਸੇ ਦੇ ਕੋਈ ਫੰਡ ਫੁੰਡ ਨਹੀਂ ਸੀ ਲਾਏ ਹੋਏ, ਉਹਨਾਂ ਨੇ PDF ਫਾਈਲਾਂ ਐਡਿਟ ਕਰਕੇ ਹੀ ਯੂਨੀਵਰਸਿਟੀ ਨੂੰ ਦੇ ਦਿੱਤੀਆਂ ਸੀ।
ਜੀ।
ਯੂਨੀਵਰਸਿਟੀ ਨੇ ਹੋ ਸਕਦਾ ਤੇ ਯਕੀਨ ਕਰ ਲਿਆ ਤੇ ਪਹਿਲਾਂ ਐਡਮਿਸ਼ਨ ਦੇਤੀ, ਉਹਦੇ ਬੇਸ ਤੇ ਵੀਜ਼ਾ ਆ ਗਿਆ। ਫਿਰ ਜਦੋਂ ਇਦਾਂ ਦੀ ਚੀਜ਼ ਹੋ ਜਾਂਦੀ ਹੈ ਜਿਹਦਾ ਹੱਥ ਖੁੱਲ ਜਾਂਦਾ ਨਾ, ਉਹ ਫਿਰ ਹੋਰ ਟਰਾਈ ਕਰਦਾ ਹੋਰ ਸਟੂਡੈਂਟਸ ਤੇ, ਕਿਉਂਕਿ ਪੈਸੇ ਤਾਂ ਸੁੱਕੇ ਹੀ ਬਣ ਰਹੇ ਆ ਉਹਦੇ ਵਿੱਚ।
ਜੀ।
ਜਦੋਂ ਟਰਾਈ ਕਰਦਾ, ਜਿੱਥੇ ਜਾ ਕੇ ਫੜ ਹੋ ਜਾਂਦਾ, ਉਹਦਾ ਕੀ ਨੁਕਸਾਨ ਹੋਣਾ ਜੀ, ਉਹਨਾਂ ਨੇ ਤਾਂ ਸਾਈਡ ਤੇ ਹੋ ਜਾਣਾ।
ਹੂੰ ਹੂੰ
ਉਹ ਇਸ ਸੱਜਣ ਨੇ ਜਿਹੜੀ ਈਮੇਲ ਆਈਡੀ ਬਣਾਈ ਹੋਈ ਸੀ ਸਟੂਡੈਂਟ ਦੀ, ਉਹਨੂੰ ਵੀ ਨਹੀਂ ਅੱਗੇ ਦੱਸਿਆ। 26 ਕੇ 27 ਮਈ ਦੀ ਈਮੇਲ ਗਈ ਹੋਈ ਸੀਗੀ ਕੈਂਸਲੇਸ਼ਨ ਦੀ, ਵੀ ਤੁਹਾਡੀ COE ਕੈਂਸਲ ਆ, ਵੀ ਅਸੀਂ ਇਮੀਗ੍ਰੇਸ਼ਨ ਨੂੰ ਦੱਸ ਚੁੱਕੇ ਹਾਂ।
ਅੱਛਾ, ਦੱਸ ਜੀ।
ਦੱਸਿਆ ਨਹੀਂ ਗਿਆ ਕਿਉਂਕਿ ਖੋਲਦੇ ਹੀ ਨਹੀਂ ਹੋਣੇ ਉਹ ਤਾਂ। ਜਦੋਂ ਵੀਜ਼ਾ ਲੱਗ ਜਾਂਦਾ ਉਹਨੂੰ ਕਹਿੰਦੇ ਹੋਣਗੇ ਤਾਂ ਬੰਦ ਕਰ ਦਿਓ, ਤਾਂ ਆਪਾਂ ਸਟੂਡੈਂਟ ਦੀ ਈਮੇਲ ਬਣਾਈ ਸੀ, ਸਟੂਡੈਂਟ ਦੇ ਵੱਲੋਂ ਕਮਿਊਨੀਕੇਟ ਕਰਦੇ ਆ ਉਹ। ਇਹਨਾਂ ਦੀ ਕੋਈ ਮਾਈਗ੍ਰੇਸ਼ਨ ਲਾਅ ਦੀ ਆਸਟ੍ਰੇਲੀਆ ਦੀ ਪੜ੍ਹਾਈ ਨਹੀਂ ਕੀਤੀ ਹੋਈ, ਕੋਈ ਇੱਥੇ ਦਾ ਮਾਰਾ ਪ੍ਰੋਫੈਸ਼ਨਲ ਇਹ ਬੰਦਿਆਂ ਨਾਲ ਡੀਲ ਨਹੀਂ ਕਰਨਾ ਚਾਹੁੰਦਾ। ਇਹ ਡਾਇਰੈਕਟ ਐਡਮਿਸ਼ਨ ਕਰਾਉਂਦੇ ਆ, ਪੈਕੇਜ ਕਰਦੇ ਆ ਤੇ ਪੈਸੇ ਮੋਟੇ ਬਣਾਉਂਦੇ ਆ। ਪਰ ਅਫਸੋਸ ਦੀ ਗੱਲ ਬਾਠ ਸਾਹਿਬ ਇਹ ਆ, ਜਾਂਦੇ ਤਾਂ ਲੋਕ ਉਦੋਂ ਹੀ ਨੇ ਉਹਨਾਂ ਕੋਲੇ ਜਦੋਂ ਉਹਨਾਂ ਨੂੰ ਕੋਈ ਚੰਗਾ ਸਲਾਹਕਾਰ ਜਵਾਬ ਦੇ ਦਿੰਦਾ ਵੀ ਤੁਹਾਡਾ ਵੀਜ਼ਾ ਲੱਗ ਨਹੀਂ ਸਕਦਾ।
ਕਰੀਏ ਕੀ ਨਵਜੋਤ ਭਾਜੀ, ਬਚੀਏ ਕਿੱਦਾਂ? ਸਾਵਧਾਨੀ ਜੇ 2 ਮਿੰਟਾਂ ਦੇ ਵਿੱਚ ਜਾਣਨੀ ਹੋਵੇ ਕਿ ਕੀ ਸਾਵਧਾਨੀ ਵਰਤਣੀ
ਬਾਠ ਸਾਹਿਬ ਹੋਕਾ ਹੀ ਦੇ ਸਕਦੇ ਹਾਂ ਜੀ ਆਪਾਂ ਤਾਂ ਜਿਹੜਾ ਦੇ ਰਹੇ ਹਾਂ।
ਜੀ?
ਜੇ ਕਿਤੇ ਅੱਗ ਲੱਗੀ ਹੋਈ ਆ, ਅਸੀਂ ਤਾਂ ਚੁੰਝ ਭਰ ਕੇ ਤੁਪਕਾ ਹੀ ਸੁੱਟ ਸਕਦੇ ਹਾਂ ਜੀ। ਬੁਝਾਉਣ ਦਾ ਕੰਮ ਤਾਂ ਹੁਣ ਸਰਕਾਰਾਂ ਹੱਥ ਪਾ ਸਕਦੀਆਂ ਨੇ, ਪਰ ਇਹ ਚੀਜ਼ ਕਦੇ ਰੁਕਣੀ ਨਹੀਂ ਹੈਗੀ ਜੀ।
ਹੂੰ ਹੂੰ
ਅੰਦਰੋਂ ਹੀ ਤੁਹਾਨੂੰ ਸਟਰੋਂਗ ਹੋਣਾ ਪੈਣਾ ਵੀ ਅਸੀਂ ਗਲਤ ਕੰਮ ਨਹੀਂ ਕਰਨਾ ਕੋਈ ਆਪਣੇ। ਜਿਹੜੀ ਬਾਠ ਸਾਹਿਬ ਹੁਣ ਆਪਾਂ ਇੱਥੇ ਬੈਠੇ ਕਹਿ ਦਿੰਦੇ, ਮੈਂ ਕਹਿੰਦਾ ਮੈਂ ਕਿਸੇ ਸਟੂਡੈਂਟ ਤੋਂ ਕਦੇ ਗਲਤ ਪੈਸੇ ਨਹੀਂ ਲਏ।
ਜੀ।
ਜਿਹੜੀ ਉਹਨੂੰ ਸਲਾਹ ਦਿੱਤੀ, ਚਾਹੇ ਉਹਨੂੰ ਬੁਰੀ ਲੱਗੇ, ਕਈਆਂ ਨੂੰ ਇਹ ਲੱਗਦਾ ਵੀ ਅਸੀਂ ਰੂਡ ਬੋਲਦੇ ਹਾਂ, ਠੀਕ ਆ।
ਹੂੰ ਹੂੰ
ਜਿਹੜਾ ਇਮਾਨਦਾਰੀ ਦਾ ਸਰਟੀਫਿਕੇਟ ਆ, ਮੈਂ ਕਿਸੇ ਤੋਂ ਥੋੜ੍ਹਾ ਲੈਣਾ, ਮੈਂ ਤਾਂ ਆਪਣੇ ਆਪ ਨਾਲ ਇਮਾਨਦਾਰ ਹੋਣਾ ਪਹਿਲਾਂ।
ਹੂੰ
ਜੇ ਮੈਂ ਬੇਈਮਾਨ ਹੋਊਂਗਾ, ਸਭ ਤੋਂ ਪਹਿਲਾਂ ਜਿਹੜਾ ਉਹ ਥਾਟ ਆ ਮੇਰੇ ਅੰਦਰ ਚੱਲਣਾ ਨਾ WhatsApp।
ਜੀ
ਇਹਦਾ ਮਤਲਬ ਚਾਹੇ ਮੈਨੂੰ ਕੋਈ ਬੇਈਮਾਨੀ ਨਾਲ ਕੋਈ ਪੈਸਾ ਆਇਆ ਚਾਹੇ ਨਹੀਂ ਆਇਆ, ਪਰ ਜਿਹੜਾ ਥਾਟ ਪ੍ਰੋਸੈਸ ਆ, ਜਦੋਂ ਮੈਂ ਉਹਦੇ ਨਾਲ ਬੇਈਮਾਨੀ ਕੀਤੀ, ਆਪਦੇ ਨਾਲ ਬੇਈਮਾਨੀ ਤਾਂ ਮੈਂ ਉਦੋਂ ਹੀ ਸ਼ੁਰੂ ਕਰ ਲਈ।
ਜੀ।
ਹੁਣ ਬੱਚੇ ਕਹਿਣਗੇ ਜੀ ਪਰਿਵਾਰ ਲਈ ਕਈ ਵਾਰੀ ਬਹੁਤ ਕੁਝ ਕਰਨਾ ਪੈਂਦਾ।
ਫਿਰ ਐਦਾਂ ਦਾ ਕੁਛ ਨਾ ਕਰੋ ਜਿੱਥੇ ਪਰਿਵਾਰ ਦੀ ਮਿਹਨਤ ਦੀ ਕਮਾਈ ਜਾਂ ਕਰਜ਼ਾ ਚੱਕ ਕੇ ਤੁਹਾਡੇ ਪੈਸੇ ਖਰਾਬ ਹੁੰਦੇ ਆ।
ਹੂੰ
ਤੁਸੀਂ ਗਲਤ ਮਲਤ ਡਾਕੂਮੈਂਟ ਲਾਉਣ ਨਾਲੋਂ ਤਾਂ ਨਾ ਹੀ ਟਰਾਈ ਕਰੋ ਵੀਜ਼ਾ। 20, 25, 40, 50 ਹਜ਼ਾਰ ਦਾ ਕੰਮ ਕੋਈ ਭਾਰਤ 'ਚ ਰਹਿ ਕੇ ਕਰ ਲਓ, ਪਰ ਪੈਸੇ ਨਾ, ਜਦੋਂ ਤੁਹਾਡੇ 25-30 ਲੱਖ ਖਰਾਬ ਹੋ ਜਾਂਦਾ, ਪੂਰਾ ਤਾਣਾ ਬਾਣਾ ਹੀ ਹਿੱਲ ਜਾਂਦਾ ਬਾਠ ਸਾਹਿਬ। ਫਿਰ ਕਿੱਥੇ ਹੋਰ ਰਿਕਵਰ ਹੁੰਦਾ ਜਾ ਕੇ?
ਜੀ
ਫਿਰ ਤਾਂ ਨੂੰ ਉਹ ਜ਼ਮੀਨ ਵਿਕਦੀ ਆ ਜਿਹੜਾ ਕਿੱਲਾ 2 ਕਿੱਲੇ ਹੁੰਦੇ ਆ। ਆਪਾਂ ਫੇਰ ਦੁਬਾਰਾ ਬੈਕ ਟੂ ਜ਼ੀਰੋ ਆ ਜਾਂਦੇ ਆ। ਕੰਮ ਤਾਂ ਫਿਰ ਤਾਂ ਨੈਗੇਟਿਵ ਤੋਂ ਸ਼ੁਰੂ ਕਰਦੇ ਆ।
ਜੀ
ਕਰਨਾ ਕਰਾਉਣਾ ਦਾ ਬਾਠ ਸਾਹਿਬ ਆਪਾਂ ਤਾਂ ਹੋਕਾ ਹੀ ਦੇ ਸਕਦੇ ਆ। ਆਪਣੀ ਹੈਸੀਅਤ ਐਡੀ ਤਾਂ ਹੈ ਨਹੀਂ ਗੀ ਵੀ ਆਪਾਂ ਇਸ ਚੀਜ਼ਾਂ ਤੇ ਕੰਟਰੋਲ ਕਰ ਲਈਏ।
ਬਿਲਕੁਲ ਠੀਕ।
ਮੈਨੂੰ ਤਾਂ ਲੱਗਦਾ ਸਰਕਾਰ ਦੀ ਵੀ ਕਿਸੇ ਦੀ ਹੈਸੀਅਤ ਨਹੀਂ ਹੈਗੀ ਵੀ ਕੰਟਰੋਲ ਕਰ ਲਵੇ। ਇਹ ਤਾਂ ਆਪਾਂ ਨੂੰ ਅੰਦਰੋਂ ਸਟਰੋਂਗ ਹੋਣਾ ਪੈਣਾ ਵੀ ਅਸੀਂ ਗਲਤ ਕੰਮ ਨਹੀਂ ਕਰਨਾ।
ਹੂੰ ਹੂੰ ਨਹੀਂ
ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ ਗਿਆ, ਮਿੰਟਾਂ ਸਕਿੰਟਾਂ ਦੇ ਵਿੱਚ ਸਿਸਟਮ ਦੱਸ ਦਿੰਦੇ ਨੇ ਵੀ ਇੱਥੇ ਗਲਤੀ ਹੈ, ਜੇ ਉਹਨਾਂ ਨੇ ਤੁਹਾਨੂੰ ਫੜਨਾ। ਜੇ ਤੁਸੀਂ ਲੰਘ ਜਾਂਦੇ ਹੋ, ਇਹ ਨਾ ਸੋਚੋ ਵੀ ਤੁਹਾਡੇ ਡਾਕੂਮੈਂਟ ਐਕਸੈਪਟ ਹੋ ਗਏ। ਇਹ ਉਸ ਕੇਸ ਆਫੀਸਰ ਦਾ ਵੀਜ਼ਾ ਆਫੀਸਰ ਕੋਲ ਜਾਂ ਤਾਂ ਸਮਾਂ ਨਹੀਂ ਹੈਗਾ ਚੈੱਕ ਕਰਨ ਦਾ, ਜਾਂ ਉਹਨਾਂ ਨੇ ਉਹ ਟੂਲ ਵਰਤੇ ਨਹੀਂ ਜਿੱਥੇ ਚੈੱਕ ਕੀਤੇ ਜਾ ਸਕਦੇ ਆ।
ਜੀ,
ਇਸ ਕਰਕੇ ਉਹ ਤਾਂ ਨਿਕਲ ਜਾਂਦੇ ਆ। ਹਾਂਜੀ ਬਾਠ ਸਾਹਿਬ,
ਠੀਕ ਹੈ ਨਵਜੋਤ ਭਾਜੀ, ਬਹੁਤ ਧੰਨਵਾਦ ਤੁਹਾਡਾ। ਅੱਜ ਆਪਾਂ ਹੁਣ ਇੱਥੇ ਹੀ ਸਮਾਪਤੀ ਕਰਨੀ ਹੈ। ਦੋ ਮੁੱਦੇ ਵਿਚਾਰੇ ਨੇ, ਦੋਨੇ ਇੰਪੋਰਟੈਂਟ ਨੇ, ਦੋਨੇ ਗੰਭੀਰ ਨੇ, ਦੋਨੇ ਹੀ ਆਮ ਲੋਕਾਂ ਦੇ ਨਾਲ ਸੰਬੰਧ ਰੱਖਦੇ ਆ ਤੇ ਅਸੀਂ ਆਸ ਉਮੀਦ ਕਰਦੇ ਹਾਂ ਕਿ ਦਿਮਾਗ ਦੇ ਵਿੱਚ ਥੋੜਾ ਬਹੁਤ ਦੀਵਾ ਜਗਾ ਕੇ ਰੱਖੀਏ। ਬਹੁਤ ਸ਼ੁਕਰੀਆ ਜੀ,
ਬਹੁਤ ਬਹੁਤ ਸ਼ੁਕਰੀਆ ਬਾਠ ਸਾਹਿਬ।
ਮਿਹਰਬਾਨੀ ਜੀ। ਸੋ ਡਿਪਲੋਮਾ ਕੋਰਸਸ ਜਿਹੜੇ ਨੇ ਭਾਈ, ਉਹਦੇ ਵਿੱਚ ਐਡਮਿਸ਼ਨ ਲੈਣ ਲੱਗਿਆਂ ਥੋੜਾ ਜਿਹਾ ਸੋਚ ਵਿਚਾਰ ਲਓ। ਐਲਾਨ ਕਿਤੇ ਨਹੀਂ ਹੁੰਦਾ, ਪਰ ਜੇ ਰਿਫਿਊਜ਼ ਹੋਈ ਜਾਂਦੇ ਨੇ ਕੇਸ ਤਾਂ ਫਿਰ ਪੈਸੇ ਟੱਕੇ ਖਰਾਬ ਨਾ ਕਰੋ। ਤੇ ਦੂਸਰਾ, ਥੋੜਾ ਜਿਹਾ ਪੈਕੇਜ ਸਿਸਟਮ ਵਾਲਿਆਂ ਤੋਂ ਗੁਰੇਜ਼ ਕਰ ਲਓ। ਪੜ੍ਹਿਆ ਲਿਖਿਆ ਆਪਣਾ ਭਲਾ ਬੁਰਾ ਥੋੜਾ ਜਿਹਾ ਵਿਚਾਰ ਕੇ ਚੱਲੋਗੇ ਤਾਂ ਚੰਗਾ। ਅਸੀਂ ਤੁਹਾਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੇ, ਪਰ ਜਦੋਂ ਏਅਰਪੋਰਟਾਂ ਦੇ ਉੱਤੇ ਆ ਕੇ ਖੱਜਲ ਖੁਆਰੀਆਂ ਹੁੰਦੀਆਂ ਤੇ ਵਾਪਸੀ ਲੈਣੀ ਪੈਂਦੀ ਹੈ ਨਾ, ਉਹ ਜਿਹੜੀ ਨਿਰਾਸ਼ਾ ਹੁੰਦੀ ਹੈ, ਅਸੀਂ ਉਹਦੇ ਤੋਂ ਤੁਹਾਨੂੰ ਬਚਾਉਣਾ ਜ਼ਰੂਰ ਚਾਹੁੰਦੇ ਹਾਂ। ਸੋ ਇੱਥੇ ਹੀ ਨਵਜੋਤ ਸਿੰਘ ਕਾਲੇ ਤੇ ਮੈਨੂੰ ਪਰਮੀਤ ਸਿੰਘ ਬਾਠ ਨੂੰ ਦਿਓ ਆਗਿਆ। ਦੇਖਦੇ ਰਹਿਣਾ prime asia tv, ਤੁਹਾਡਾ ਆਪਣਾ, ਤੁਹਾਡੇ ਲਈ।